ਭਗਵਾਨ ਕਾਰਤਿਕ ਸਵਾਮੀ ਦਾ ਸਥਾਨ ਅਚਲੇਸ਼ਵਰ धाम ਜਦੋਂ ਕਿ ਦੋਵਾਂ ਪੁੱਤਰਾਂ ਨੂੰ ਪ੍ਰਥਮ ਪੂਜਨ ਦਾ ਅਧਿਕਾਰ ਬੋਲੇ ਸ਼ੰਕਰ ਨੇ ਦੇਣਾ ਸੀ ਇੱਕ ਸ਼ਰਤ ਰੱਖੀ ਸੀ ਕਿ ਜਿਹੜਾ ਸਾਰੀ ਪ੍ਰਿਥਵੀ ਦਾ ਚੱਕਰ ਲਾ ਕੇ ਪਹਿਲਾਂ ਆਊਗਾ ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏਗਾ ਮਾਤਾ ਪਿਤਾ ਦਾ ਆਦੇਸ਼ ਸੁਣ ਕੇ ਜਦ ਕਿ ਕਾਰਤਿਕ ਸਵਾਮੀ ਦੀ ਸਵਾਰੀ ਮੂਸਾ ਦੀ ਸੀ ਉਹ ਇੱਥੇ ਵਿਸ਼ਰਾਮ ਕਰ ਰਹੀ ਸੀ ਜਦੋਂ ਕਿ ਗਣੇਸ਼ ਜੀ ਮਹਾਰਾਜ ਦਾ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਕਲਾਸ਼ ਚ ਦਿੱਤਾ ਗਿਆ ਉਸ ਤੋਂ ਬਾਅਦ ਇਤੀ ਕੋਟੀ ਦੇਵਤਾ ਇਹਨਾਂ ਨੂੰ ਮਨਾਉਣ ਵਾਸਤੇ ਕਾਰਤਿਕ ਸੁਆਮੀ ਨੂੰ ਇੱਥੇ ਆਏ ਨੇ ਅਚਲ ਅਚਲੇਸ਼ਵਰ धाम ਔਰ ਪਹਿਲੀ ਬਾਸ਼ਾਏ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਇਸ ਪਵਿੱਤਰ ਸਰੋਵਰ ਦੇ ਕੰਡੇ ਉਹਨਾਂ ਦੀ ਸਿੱਧ ਕੋਸ਼ੀ ਹੋਈ ਆ ਅੱਜ ਮਹਾ ਸ਼ਵਰਾਤਰੀ ਦਾ ਤਿਹਾਰ ਸ੍ਰੀ ਅਚਲੇਸ਼ਵਰ ਮੰਦਿਰ ਕਾਰਜਵਾਟਰ ਟ੍ਰਸਟ ਵੱਲੋਂ 25 ਸਾਲ ਤੋਂ ਬੜੇ ਜੋਰ ਨਾਲ ਮਨਾਇਆ ਜਾਂਦਾ ਹੈ ਔਰ ਲੋਕੀ ਇੱਥੇ ਆਪਣੀਆਂ ਮਨੋ ਕਾਮਨਾ ਲੈ ਕੇ ਆਉਂਦੇ ਨੇ ਤੇ ਪੂਰੀਆਂ ਕਰਦੇ ਨੇ ਗੁਰਨਾਨਕ ਸਾਹਿਬ ਜਿਹੜੇ ਆ ਇਸ ਸ੍ਰੀ ਮਿੱਤਸਰੋਵਰ ਦੇ ਸਿੱਧ ਗੋਸ਼ਤੀ ਹੋਈ ਆ ਉਹਨਾਂ ਨੇ ਸਿੱਧਾ ਨੂੰ ਉਹਨਾਂ ਨੇ ਭਗਵਾਨ ਨਾਲ ਜੋੜਨ ਦੇ ਵੇਲੇ ਪ੍ਰੇਰਣਾ ਕੀਤੀ ਆ ਜਦ ਕਿ ਸਿੱਧ ਜਿਹੜੇ ਉਹ ਆਪਣੇ ਆਪ ਨਾਲ ਜਿਹੜੀ ਸੰਗਤ ਨੂੰ ਜੋੜਦੇ ਸੀ ਅੱਜ ਦੇ ਦਿਨ ਹੀ ਉਹ ਨਾਨਕਸਾ ਬੈਠੇ ਆਏ ਔਰ ਸਾਹਮਣੇ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਚ ਬਣਿਆ ਉਹਦੇ ਗੇਟ ਤੇ ਲਿਖਿਆ ਸੋਨ ਮੇਲਾ ਸ਼ਿਵਰਾਤ ਬਾਬਾ ਚੱਲ ਵਾਹਿਗੁਰੂ ਜੀ ਕਾ ਸਾਥ ਸਾਹਿਬ ਵਾਹਿਗੁਰੂ ਜੀ ਕਿਰਪਾ ਤੇ ਦੇਖੋ ਬਹੁਤ ਘੱਟ ਸਥਾਨ ਐਸੇ ਮਿਲਦੇ ਹਨ ਜਿੱਥੇ ਮੰਦਿਰ ਤੇ ਗੁਰਦੁਆਰਾ ਸਾਹਿਬ ਇਕੱਠੇ ਹੋ। ਅਸੀਂ ਸਮਝਦੇ ਆਂ ਧਰਤੀ ਬਹੁਤ ਵੱਡੇ ਭਾਗਾ ਵਾਲੀ ਹੈ। ਕਿਉਂਕਿ ਦੋ ਸ੍ਰਿਸ਼ਟੀ ਦੇ ਮਾਲਕ ਕਨਨਤਨ ਸਾਹਿਬ ਜੀ ਗੋਨਾਵ ਦੇ ਜੀ ਮਹਾਰਾਜ ਜੀ ਦਾ ਭਗਵਾਨ ਸ਼ਿਵ ਜੀ ਦਾ ਇੱਥੇ ਆਉਣਾ ਬਹੁਤ ਵੱਡੇ ਭਾਗ ਨੇ ਸਾਡੇ। ਇਹ ਸਥਾਨ ਦੋਵੇਂ ਜਰੇ ਭਾਈਚਾਰੇ ਸਾਂਝ ਦਾ ਪ੍ਰਤੀਕ ਨੇ। Hindu ਸਖੇ ਚੇਤਤਾ ਦਾ ਪ੍ਰਤੀਕ ਨੇ। ਇਹ ਸਾਰੇ ਹੀ ਤਿਉਹਾਰ ਭਾਵੇਂ ਕੋਈ ਸਿੱਖ ਧਰਮ ਦੇ ਹੋਣ ਭਾਵੇਂ ਕੋਈ Hindu ਭਾਈਚਾਰੇ ਦੇ ਹੋਣ ਸਾਰੇ ਤਿਉਹਾਰ ਅਸੀਂ ਸਾਰੇ ਇੱਕ ਦੂਜੇ ਨਾਲ ਮੇਲ ਪਿਆਰ ਕੇ ਅਪਰੇ ਪਿਆਰ ਸਾਕ ਮੁਹੱਬਤ ਮਨਾਉਂਦੇ ਹਾਂ ਭੰਤਨ ਸਾਹਿਬ ਸਿਰ ਉਨੰਨਦੇਵ ਜੀ ਮਹਾਰਾਜ ਜਦੋਂ ਇੱਥੇ ਆਏ ਨੇ ਉਦੋਂ ਸ਼ਿਵਰਾਤਰੀ ਦਾ ਝੜਾ ਸੀ ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਮੇਲਾ ਸੰਚੋ ਰਾਤਾ ਪਾਪਾ ਚਲਵਟਾਲੇ ਆਈ ਦਾ ਵਰਣਨ ਕੀਤਾ ਹੈ ਉਹਨਾਂ ਇੱਥੇ ਆ ਕੇ ਜੋ ਸਿੱਧਾਂ ਨਾਲ ਗੋਸ਼ਤ ਕੀਤੀ ਵਿਚਾਰਾ ਕੀਤੀਆਂ ਵਿਆਮਾ ਪਰਮਾ ਦਾ ਪਖੰਡਾ ਦਾ ਨਾਸ ਕੀਤਾ ਜਿੰਨਾਂ ਚੀਜ਼ਾਂ ਦਾ ਖੰਡਨ ਕੀਤਾ ਉਹਨਾਂ ਨੇ ਸਮਝਾਇਆਗਾ ਉਹ ਸ਼ਰਧ ਗੁਰੂ ਦੇ ਲਾੜ ਲੱਗੀਏ ਜੇ ਕੋਈ ਪ੍ਰਾਪਤ ਕਰਨਾ ਹੈ ਕ੍ਰਿਸ਼ਤਿ ਧਰਮ ਨਹੀਂ ਹੈ ਕਿਉਂਕਿ ਉਸ ਵਕਤ ਜਿਹੜੇ ਜੋਗੀ ਸਨ ਉਹ ਗ੍ਰਿਸ਼ਤੋ ਬੇਮੁਖ ਹੋ ਕੇ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਚਲੇ ਗਏ ਸਨ ਉਹਨਾਂ ਨੇ ਸਾਰੇ ਧਰਮਾਂ ਨੂੰ ਉੱਤਮ ਕ੍ਰਿਸ਼ਤ ਧਰਮ ਨੂੰ ਕਿਹਾ ਸੋ ਅੱਜ ਲੋੜ ਹੈ ਸਾਨੂੰ ਇਹ ਸਾਰੇ ਤਿਹਾਰ ਮਿਲ ਬੈਠ ਕੇ ਆਪਸ ਵਿੱਚ પ્રેમ ਦਾ ਬਾਗਨਾ ਬਣਾਉਣਾ ਚਾਹੀਦੇ ਹਨ ਸੋ ਅੱਜ ਦੇ ਪਾਵਨ ਪਵਿੱਤਰ ਦਿਹਾੜੇ ਦੀ ਸ਼ਗਰਾਤਰੀ ਦੇ ਦਿਹਾੜੇ ਦੀ ਸਾਲਾਨਾ ਜੋੜ ਮੇਲਾ ਸਿੱਧ ਬੋਸਤੇ ਪਾਵਨ ਪਵਿੱਤਰ ਦਿਹਾੜੇ ਦੀ ਮਾਸਮੀ ਮਾਨਕਨਾਵ ਵਿਆਹ ਸੱਤਾ ਨੂੰ ਦੇਰਤੀਆ ਕਰਾਇਆ ਤੋਂ ਮੁਬਾਰਕਬਾਦ ਦੇਣਾ uh